ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਅੱਜ ਜਦੋਂ ਪੰਥਕ ਘਟਨਾਵਾਂ ਦੀ ਰੋਸ਼ਨੀ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਇਕੱਠ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਬੁਲਾਇਆ ਜਾਂਦਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਾਂਪੁਰਸ਼, ਵੱਡੀ ਗਿਣਤੀ ਵਿੱਚ ਸਮੂਹ ਸਿੱਖ ਸੰਪਰਦਾਵਾਂ ਦੇ ਨੁਮਾਇੰਦੇ ਪੁੱਜਦੇ ਨੇ, ਤੇ ਇੱਕ ਲਕੀਰ ਖਿੱਚੀ ਖਿੱਚੀ ਨਜ਼ਰ ਆਉਂਦੀ ਆ, ਇੱਕ ਹੋਰ ਵੱਡਾ ਜਿਹੜਾ ਸੰਕਟ ਕਹਿ ਲਈਏ ਸਿੱਖ ਪੰਥ ਤੇ ਇੱਕ ਹੋਰ ਖੜਾ ਹੋ ਚੁੱਕਿਆ ਹੈ। ਵੱਡੇ ਫੈਸਲੇ ਜਦੋਂ ਗੁਰਮਤਿ ਦੀ ਰੋਸ਼ਨੀ ਵਿੱਚ ਹੁੰਦੇ ਨੇ, ਉਹਦੇ ਵਿੱਚ ਸਿਰ ਜੋੜ ਕੇ ਬੈਠਦੀਆਂ ਨੇ ਰੂਹਾਂ, ਤੇ ਉਹਨਾਂ ਰੂਹਾਂ ਜਦੋਂ ਜਿਹੜੀਆਂ ਸਿਆਸੀ ਨਾ ਹੋਣ, ਧਾਰਮਿਕ ਹੋਣ, ਤੇ ਜਿਹੜੀਆਂ ਚੋਖਾ ਆਧਾਰ ਵੀ ਰੱਖਦੀਆਂ ਹੁੰਦੀਆਂ ਨੇ, ਤੇ ਜਦੋਂ ਵੱਡੇ ਐਲਾਨ ਕਰ ਦਿੰਦੀਆਂ ਨੇ ਤੇ ਇੱਕ ਹਿਲਜੁਲ ਹੋਣੀ ਸੁਭਾਵਿਕ ਆ। ਅੱਜ ਭਾਵੇਂ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਪਹੁੰਚੇ, ਸਿੱਖ ਸਭਾਵਾਂ, ਪੰਥਕ ਨੁਮਾਇੰਦੇ ਪਹੁੰਚੇ, ਪਰ ਜਿਹੜਾ ਐਲਾਨ ਸੰਤ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਹੋਰਾਂ ਨੇ ਉਸ ਇਕੱਠ ਦੇ ਅਖੀਰ ਦੇ ਵਿੱਚ ਕੀਤਾ, ਉਹ ਦੇਸ਼ ਵਿਦੇਸ਼ ਵਿੱਚ ਬੈਠੀ ਸਿੱਖ ਸੰਗਤ ਦਾ ਧਿਆਨ ਆਪਣੇ ਵੱਲ ਖਿੱਚਦਾ ਹੈ। ਇਹ ਗੱਲ ਕੁਦਰਤੀ ਹੈ ਕਿ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਪੰਥਕ ਸੰਕਟ ਇੱਕ ਦਿਨ ਇੱਕ ਦਿਨ ਆਏ ਦਿਨ ਵੱਧਦਾ ਜਾ ਰਿਹਾ ਹੈ, ਪੰਥ ਤੇ ਰਾਜਨੀਤੀ ਦਾ ਸੁਮੇਲ ਹੈ ਜਿਹੜਾ ਕੁਝ ਹੋਰ ਤਰ੍ਹਾਂ ਨਾਲ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਪੰਥ ਸਿੱਖ ਰਾਜਨੀਤੀ ਨੂੰ, ਜਿਸ ਤਰ੍ਹਾਂ ਰਾਜਨੀਤੀ ਨੂੰ ਧਰਮ ਦੇ ਅਧੀਨ ਰੱਖਣ ਦੀ ਮੀਰੀ ਪੀਰੀ ਦੇ ਸਿਧਾਂਤ ਦੇ ਅਨੁਸਾਰ ਕੋਸ਼ਿਸ਼ ਕੀਤੀ ਗਈ ਸੀ, ਉਹ ਗੱਲ ਵਿਗੜਦੀ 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 ਬਹੁਤ ਡੂੰਘੀਆਂ ਖਾਈਆਂ ਵਾਲੇ ਪਾਸੇ ਨੂੰ ਤੁਰਦੀ ਨਜ਼ਰ ਆਉਂਦੀ ਆ। ਸਾਰੀਆਂ ਘਟਨਾਵਾਂ ਦਾ ਜ਼ਿਕਰ ਅਸੀਂ ਵਾਰ-ਵਾਰ ਕਰਦੇ ਰਹਿੰਦੇ ਹਾਂ, ਪਰ ਅੱਜ ਦਮਦਮੀ ਟਕਸਾਲ ਵੱਲੋਂ ਕੀਤੇ ਐਲਾਨ ਦਾ ਜਿਹੜਾ ਅੱਜ ਜ਼ਿਕਰ ਆ ਉਹ ਕਰਨਾ ਬਣਦਾ ਹੈ। ਗੱਲ ਇਹ ਨਹੀਂ ਕਿ ਦਮਦਮੀ ਟਕਸਾਲ ਵੱਲੋਂ ਜਾਂ ਸੰਪਰਦਾਵਾਂ ਵੱਲੋਂ ਜਾਂ ਜਿਹੜਾ ਇਕੱਠ ਪੰਜ ਪਿਆਰੇ ਪਾਰਕ ਦੇ ਸਾਹਮਣੇ ਜਾਂ ਦਮਦਮੀ ਟਕਸਾਲ ਦਾ ਇੱਕ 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 ਸੰਸਥਾ ਹੈ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਕੀਤੀ ਗਈ ਹੈ, ਇਹ ਸਵਾਲ ਨਹੀਂ। ਸਵਾਲ ਇਹ ਹੈ ਕਿ ਇੱਕ ਹੋਰ ਜਿਹੜਾ ਪਹਿਲਾਂ ਹੀ ਵਿਵਾਦ ਚੱਲ ਰਿਹਾ ਸੀ ਉਹਦੇ ਵਿੱਚ ਇੱਕ ਹੋਰ ਵਾਧਾ ਜਿਹੜਾ ਮਤਲਬ ਉਹ ਹੁੰਦਾ ਨਜ਼ਰ ਆਇਆ। ਅਗਲਿਆਂ ਲਕੀਰ ਖਿੱਚ ਦਿੱਤੀ ਹੈ, ਲਕੀਰ ਵੀ ਐਸੀ ਖਿੱਚੀ ਕਿ ਜਿਸ ਤਰ੍ਹਾਂ ਦੇ ਬੋਲ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਣਨ ਨੂੰ ਅੱਜ ਮਿਲੇ ਨੇ, ਪਿਛਲੇ ਸਮੇਂ ਦੌਰਾਨ ਜਦੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਸੰਤ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਅਕਸਰ ਉਹਨਾਂ ਦੇ ਨਜ਼ਦੀਕ ਨਜ਼ਦੀਕ ਹੁੰਦੇ ਨਜ਼ਰ ਆਉਂਦੇ ਸੀ। ਦੋਵੇਂ ਧਿਰਾਂ ਸਲਾਹ ਨਾਲ ਕਿਤੇ ਨਾ ਕਿਤੇ ਕੋਈ ਚੰਗਾ ਕਿਤੇ ਜਾਂ ਪੰਥ ਦੀ ਨਜ਼ਰ ਵਿੱਚ ਕਿਤੇ ਨਾ ਕਿਤੇ ਕੋਈ ਹਲਕਾ ਕੰਮ ਰਹਿ ਜਾਂਦਾ ਸੀ ਜਿਹੜਾ ਕਰਦੀਆਂ ਰਹਿੰਦੀਆਂ ਸੀ। ਸੰਤ ਹਰਨਾਮ ਸਿੰਘ ਖਾਲਸਾ ਸ ਪ੍ਰਕਾਸ਼ ਸਿੰਘ ਬਾਦਲ ਦੇ ਨਜ਼ਦੀਕ ਆਪਣੇ ਕੁਝ ਵਫਾਦਾਰ ਸੰਤਾਂ ਮਹਾਂਪੁਰਸ਼ਾਂ ਦੇ ਧੀਆਂ ਪੁੱਤਰਾਂ ਨੂੰ ਜਾਂ ਸਨੇਹੀਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਟਿਕਟਾਂ ਦਿਵਾਉਣ ਵਿੱਚ ਵੀ ਸਫਲ ਹੋ ਜਾਂਦੇ ਨੇ। ਤੇ ਵੇਲੇ ਕੁਵੇਲੇ ਜਦੋਂ ਲੋੜ ਪੈਂਦੀ ਸੀ ਮੁੱਖ ਮੰਤਰੀ ਤੋਂ, ਐਜ ਏ ਚੀਫ ਮਿਨਿਸਟਰ ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸਨ, ਉਹਨਾਂ ਤੋਂ ਕੁਝ ਨਾ ਕੁਝ ਹੋਰ ਜਿਹੜੇ ਤਰੀਕੇ ਨਾਲ ਵੀ ਕੋਈ ਮੰਗ ਮਨਵਾਉਣੀ ਹੁੰਦੀ ਸੀ, ਆਪਣੀ ਗੱਲ ਕਹਿ ਕੇ ਮਨਾ ਲੈਂਦੇ ਸਨ। ਪਰ ਅੱਜ ਉਸੇ ਸੰਸਥਾ ਦੇ ਖਿਲਾਫ, ਉਸੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾਂ ਉਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇੱਕ ਤਰ੍ਹਾਂ ਨਾਲ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਬਹੁਤ ਵੱਡੇ ਪੱਧਰ ਤੇ ਐਲਾਨ ਕਰਦੇ ਨਜ਼ਰ ਆਏ ਨੇ। ਉਹਨਾਂ ਆਪਣੀ ਪੀੜਾ ਵੀ ਸਾਂਝੀ ਕੀਤੀ ਹੈ। ਪੀੜਾ ਨੂੰ ਸਮਝਣ ਦਾ ਆਪਾਂ ਵੀ ਥੋੜ੍ਹਾ ਜਿਹਾ ਇੱਥੇ ਵਿਸਥਾਰ ਨਾਲ ਯਤਨ ਕਰਦੇ ਹਾਂ। ਸੰਤ ਹਰਨਾਮ ਸਿੰਘ ਖਾਲਸਾ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਸ ਤਰ੍ਹਾਂ ਪੰਥ ਦੇ ਵਿੱਚੋਂ ਜਥੇਦਾਰ ਸਾਹਿਬਾਨਾਂ ਨੂੰ ਪਾਸੇ ਕਰ ਦਿੱਤਾ ਜਾਂਦਾ ਹੈ, ਜਿਸ ਤਰ੍ਹਾਂ ਅਚਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਅਚਾਨਕ ਨਵੇਂ ਜਥੇਦਾਰ ਲਿਆ ਕੇ ਬਹਾ ਦਿੰਦੀ ਹੈ, ਤੇ ਇਹ ਬਹੁਤ ਦੁਖਦਾਈ ਰੁਝਾਨ ਆ। ਉਹਨਾਂ ਦਾ ਕਹਿਣਾ ਹੈ ਕਿ ਰਾਜਨੀਤਿਕ ਫੈਸਲੇ ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਜਾਂ ਜਥੇਦਾਰ ਸਾਹਿਬਾਨਾਂ ਕੋਲੋਂ ਕਰਾਉਣੇ ਨੇ, ਤਾਂ ਇਹਦਾ ਕੋਈ ਨਾ ਕੋਈ ਮਾਪਦੰਡ ਤਾਂ ਹੋਣਾ ਚਾਹੀਦਾ ਨਾ। ਇਹ ਤੇ ਨਹੀਂ ਕਿ ਚੰਗੇ ਭਲੇ ਕੌਮ ਦੇ ਜਥੇਦਾਰ, ਕੌਮ ਦੇ ਆਗੂ, ਉਹਨਾਂ ਨੂੰ ਨਿੱਕੀ ਨਿੱਕੀ ਗੱਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਵੱਲੋਂ ਦਬਾ ਕੇ ਰੱਖ ਲਿਆ ਜਾਵੇ, ਜਿਸ ਤਰ੍ਹਾਂ ਪਿਛਲੇ ਸਮੇਂ ਦੌਰਾਨ ਵਾਪਰਿਆ। ਉਹਨਾਂ ਕਿਹਾ ਕਿ ਇਹ ਕਿਹੜਾ ਦਸਤੂਰ ਹੋਇਆ, ਇਹ ਕਿਹੜਾ ਰਾਹ ਹੋਇਆ? ਸਾਡੇ ਕੋਲ ਰਸਤੇ ਨਹੀਂ, ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ, ਪਰੰਤੂ ਸੰਸਥਾਵਾਂ ਨੂੰ ਬਚਾਉਣਾ ਹਰ ਇੱਕ ਗੁਰਸਿੱਖ ਦਾ ਫਰਜ਼ ਹੈ। ਤੇ ਜੇ ਅਸੀਂ ਅੱਜ ਸੰਸਥਾਵਾਂ ਡਿੱਗਦੀਆਂ, ਸੰਸਥਾਵਾਂ ਦਾ ਮਿਆਰ ਡਿੱਗਦਾ ਵੇਖਦੇ ਹਾਂ, ਤਾਂ ਅਸੀਂ ਚੁੱਪ ਬੈਠਾਂਗੇ ਤੇ ਇਤਿਹਾਸ ਸਾਨੂੰ ਕਦੇ ਮੁਆਫ ਨਹੀਂ ਕਰੇਗਾ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਬਾਰ-ਬਾਰ ਇਹ ਤਕਰੀਰਾਂ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਂਦਾ ਹੈ, ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਂਦਾ ਹੈ ਤੇ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ। ਇੱਥੋਂ ਤੱਕ ਬਹੁਤ ਸਾਰੇ ਆਗੂਆਂ ਨੇ ਅੱਜ ਦੇ ਇਸ ਸਮਾਗਮ ਵਿੱਚ ਅਸਿੱਧੇ ਰੂਪ ਵਿੱਚ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਕਿ ਜਿਹੜੀਆਂ ਮੌਜੂਦਾ ਘਟਨਾਵਾਂ ਵਾਪਰ ਰਹੀਆਂ ਨੇ, ਸਿੱਧਾ ਸਿੱਧੇ ਸ਼ਬਦਾਂ ਵਿੱਚ ਇਹ ਆਖਿਆ ਗਿਆ ਹੈ ਕਿ ਜਿਹੜੇ ਜਥੇਦਾਰ ਨਵੇਂ ਲਾਏ ਨੇ, ਇਹਨਾਂ ਦੀ ਨਿਯੁਕਤੀ ਹੈ ਜਿਹੜੀ ਉਹ ਰੱਦ ਕੀਤੀ ਜਾਵੇ, ਨਵੇਂ ਜਥੇਦਾਰਾਂ ਨੂੰ, ਜਿਹੜੇ ਪੁਰਾਣੇ ਜਥੇਦਾਰ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਉਹਨਾਂ ਦੀ ਬਹਾਲੀ ਤੋਂ ਬਿਨਾਂ ਇੱਕ ਹੋਰ ਵੱਡਾ ਐਲਾਨ ਕਿ ਅਗਰ ਐਸਾ ਨਹੀਂ ਹੁੰਦਾ ਤਾਂ ਬਾਬਾ ਹਰਨਾਮ ਸਿੰਘ ਖਾਲਸਾ ਉਹਨਾਂ ਨੇ ਸਾਰੇ ਜਿੰਨੇ ਹਾਜ਼ਰ ਸਭਾਵਾਂ ਦੇ ਨੁਮਾਇੰਦੇ ਸੀ ਸਾਰਿਆਂ ਨੂੰ ਇਹ ਗੱਲ ਆਖੀ ਆ ਕਿ ਜਿੰਨੇ ਕਾਰਜਕਾਰਨੀ ਦੇ ਗਿਆਰਾਂ ਮੈਂਬਰ ਨੇ ਸਾਰਿਆਂ ਦੇ ਘਰਾਂ ਅੱਗੇ ਜਾਓ, ਉਹਨਾਂ ਨੂੰ ਅਪੀਲ ਕਰੋ ਕਿ ਪੰਥ ਵਿਰੋਧੀ ਫੈਸਲੇ ਵਾਪਸ ਲਏ ਜਾਣ, ਜਥੇਦਾਰਾਂ ਦਾ ਰੁਤਬਾ ਬਹਾਲ ਕੀਤਾ ਜਾਵੇ ਤੇ ਅਗਰ ਨਹੀਂ ਮੰਨਦੇ ਤਾਂ ਉਨ ਤਾਂ ਅਠਾਈ ਤਰੀਕ ਨੂੰ ਹੋਣ ਵਾਲੇ ਬਜਟ ਇਜਲਾਸ ਮੌਕੇ ਹਰ ਪਿੰਡ ਦੇ ਵਿੱਚੋਂ ਇੱਕ ਬੱਸ ਜਾਵੇਗੀ, ਬੱਸ ਸ਼੍ਰੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚੇਗੀ ਤੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਉਹਨਾਂ ਕਿਹਾ ਕਿ ਅਸੀਂ ਖੁਦ ਵੀ ਪੁੱਜਾਂਗੇ ਤੇ ਬਜਟ ਇਜਲਾਸ ਨਹੀਂ ਹੋਣ ਦਿਆਂਗੇ। ਕਿੱਡੀ ਵੱਡੀ ਗੱਲ ਅੱਜ ਦੇ ਇਸ ਇਕੱਠ ਨੇ ਕਰ ਦਿੱਤੀ। ਜਦੋਂ ਕੌਮਾਂ ਵਿੱਚ ਟਕਰਾਓ ਹੁੰਦਾ ਤੇ ਕੌਮਾਂ ਵਿੱਚ ਭੰਬਲ ਭੂਸੇ ਵਾਲੀ ਵਰਗੀ ਸਥਿਤੀ ਬਣਨੀ ਬਣਨੀ ਹੀ ਬਣਨੀ ਹੈ। ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਜਿਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੇ ਧੜੇ ਦੇ ਬਿਲਕੁਲ ਨਾਲ ਸਨ, ਪਰ ਸਮਾਂ ਕਿੰਨਾ ਬਦਲ ਗਿਆ ਕਿ ਚੁਣੇ ਹੋਏ ਨੁਮਾਇੰਦੇ ਜਦੋਂ ਅੱਜ ਕੋਈ ਫੈਸਲੇ ਲੈਂਦੇ ਨੇ ਤੇ ਅੱਜ ਉਹਨਾਂ ਫੈਸਲਿਆਂ ਨੂੰ ਬਦਲਾਉਣ ਵਾਸਤੇ, ਰੱਦ ਕਰਾਉਣ ਵਾਸਤੇ ਉਹੀ ਸੰਸਥਾਵਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਇਕੱਠੀਆਂ ਹੋਣਗੀਆਂ ਤੇ ਬਜਟ ਇਜਲਾਸ ਦੇ ਵਿੱਚ ਟਕਰਾਓ ਹੋਣ ਦੀ ਸੰਭਾਵਨਾ ਜਿਹੜੀ ਉਹ ਅੱਜ ਦੇ ਇਸ ਇਕੱਠ ਵੱਲੋਂ ਐਲਾਨ ਦਿੱਤੀ ਗਈ ਹੈ। ਹੁਣ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਤਾਜਪੋਸ਼ੀ ਸੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਐਜ ਏ ਜਥੇਦਾਰ ਸ਼੍ਰੀ ਅਨੰਦਪੁਰ ਸਾਹਿਬ, ਤਾਂ ਉਹਨਾਂ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਤਾਜਪੋਸ਼ੀ ਨਹੀਂ ਹੋਣ ਦਿੱਤੀ ਜਾਵੇਗੀ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਆਖ ਦਿੱਤਾ ਸੀ ਕਿ ਉੱਥੇ ਪਹੁੰਚਿਆ ਜਾਵੇ, ਪਰ ਹੁਣ ਜਦੋਂ ਅਗਲਿਆਂ ਅੰਮ੍ਰਿਤ ਵੇਲੇ ਤਾਜਪੋਸ਼ੀ ਕਰ ਦਿੱਤੀ, ਸਰੋਪਾਉ ਦੇ ਦਿੱਤੇ, ਬਿਨਾਂ ਕਿਸੇ ਦੇਖ ਦਿਖਾਵੇ ਤੋਂ ਜ਼ਿਆਦਾ ਪਰੰਪਰਾਵਾਂ ਨੂੰ ਪਾਸੇ ਰੱਖ ਕੇ ਗੁਰੂ ਸਾਹਿਬ ਦੀ ਜਿਵੇਂ ਆਖਿਆ ਜਾਂਦਾ ਕਿ ਹਾਜ਼ਰੀ ਤੋਂ ਬਿਨਾਂ ਤੇ ਅਗਲੇ ਕੁਝ ਵੀ ਕਰ ਸਕਦੇ ਨੇ, ਪਰੰਤੂ ਇੱਕ ਟਕਰਾਓ ਵਾਲੀ ਸਥਿਤੀ ਹੈ ਜਿਹੜੀ ਉਹ ਬਣ ਗਈ ਹੈ ਤੇ ਬਹੁਤ ਪੀੜਾ ਦੇ ਨਾਲ, ਬਹੁਤ ਦਰਦ ਦੇ ਨਾਲ ਜਿਸ ਤਰ੍ਹਾਂ ਦੀ ਦਰਦ ਦਾਸਤਾਨ ਅੱਜ ਇਸ ਇਕੱਠ ਨੇ ਪੇਸ਼ ਕੀਤੀ ਹੈ, ਇਹ ਇੱਕ ਵੱਡੇ ਟਕਰਾਓ ਵਿੱਚ ਬਦਲ ਸਕਦਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਮੀਟਿੰਗ ਸਤਾਰਾਂ ਨੂੰ ਹੋਣੀ ਆ, ਅਠਾਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਵੱਲੋਂ ਭਰਤੀ ਕੀਤੀ ਜਾਣੀ ਹੈ ਤੇ ਇਸ ਦੇ ਨਾਲ ਨਾਲ ਅਠਾਈ ਤਰੀਕ ਨੂੰ ਜਿਹੜਾ ਬਜਟ ਇਜਲਾਸ ਹੋਣਾ, ਉਸ ਬਜਟ ਇਜਲਾਸ ਵਿੱਚ ਜਿਹੜਾ ਹੁਣ ਬਜਟ ਇਜਲਾਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਘੇਰਨ ਲਈ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਉਹਨਾਂ ਨੇ ਅੱਜ ਵੱਡਾ ਐਲਾਨ ਆ ਜਿਹੜਾ ਉਹ ਕਰ ਦਿੱਤਾ। ਆਉਣ ਵਾਲੇ ਦਿਨਾਂ ਵਿੱਚ ਸਿੱਖ ਪੰਥ ਅੰਦਰ ਟਕਰਾਓ ਨੂੰ ਟਾਲਿਆ ਨਹੀਂ ਜਾ ਸਕਦਾ ਔਰ ਇਹਨਾਂ ਹਾਲਾਤਾਂ ਵਿੱਚ ਬਣੇਗਾ ਕੀ, ਹੋਵੇਗਾ ਕੀ, ਇਹ ਸਵਾਲ ਬਹੁਤ ਵੱਡੇ ਨੇ। ਆਓ ਦੁਆ ਕਰੀਏ ਕਿ ਸਿੱਖ ਪੰਥ ਦੀ ਚੜ੍ਹਦੀ ਕਲਾ ਹੋਵੇ, ਸਿੱਖ ਪੰਥ ਭਰਾ ਮਾਰੂ ਜੰਗ ਤੋਂ ਬਚ ਸਕੇ, ਸਿੱਖ ਪੰਥ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਧਾਰਮਿਕ ਸੰਸਥਾਵਾਂ ਨੂੰ ਬਚਾਉਣ ਲਈ ਉਪਰਾਲੇ ਨੇ ਜਿਹੜੇ ਉਹ ਨੇਕ ਨੀਅਤ ਨਾਲ ਕਰ ਸਕਣ ਤੇ ਖਾਲਸਾ ਪੰਥ ਦੇ ਝੰਡੇ ਬੁਲੰਦ ਹੋ ਸਕਣ, ਪੰਥ ਵਸੇ ਮੈਂ ਉਜੜਾ ਮਨ ਚੌਕ ਹਨੇਰਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਜਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।